ਅਸਲਾਮ ਦੋਸਤੋ, ਕੀ ਹਾਲ ਚਾਲ ਹੈ?
ਅਸਲਾਮੁਅਲੈਕੁਮ
ਉਮੀਦ ਕਰਦੇ ਹਾਂ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ। ਜ਼ਿਕਰੀਆ, ਅੱਜ ਦੀ ਵੀਡੀਓ ਦਾ ਮੌਜ਼ੂ ਇਹ ਵੇ ਕਿ ਅਸਲ ਸਿੱਖੀ ਕੀ ਹੈ ਤੇ ਸਿੱਖੀ ਨੂੰ ਕਿਸ ਤਰ੍ਹਾਂ ਨੁਕਸਾਨ ਪਹੁੰਚਾਇਆ ਜਾ ਰਿਹਾ। Bhai Sarbjit Singh Dhunda ਜੀ ਦੀ ਇਹ ਵੀਡੀਓ ਹੈ ਤੇ
ਇੱਕ ਸੁਪਟ ਜੂਝ ਮਰਨ ਨਾ ਥਾਲੇ, ਤੇ ਸਾਰੇ ਉੱਥੇ ਸ਼ਹਾਦਤ ਦਾ ਜਾਮ ਵੀ ਨਹੀਂ ਪੀ ਸਕਦੇ। ਜਾਂਦੇ ਤੇ ਸਾਰੇ ਹੀ ਆ, ਪਰ ਸਾਰੇ ਸ਼ਹਾਦਤ ਦਾ ਜਾਮ ਥੋੜਾ ਪੀਂਦੇ। ਕਈ ਵਿੱਚੋਂ ਜੰਗ ਲੜ ਕੇ ਵਿੱਚੋਂ ਵਾਪਸ ਵੀ ਆ ਜਾਂਦੇ, ਕਈਆਂ ਨੂੰ ਪਰਮਵੀਰ ਚੱਕਰ ਮਿਲਦਾ। ਕਹਿੰਦੇ ਜੇਤੇ ਸੁੱਤ ਜਨਮਤ ਜੀਅਤ ਨਾ ਰਹੇ ਤੇਤੇ, ਜਿੰਨੇ ਮਾਂ-ਬਾਪ ਦੇ ਘਰ ਪੁੱਤ ਧੀਆਂ ਜਨਮ ਲੈਂਦੇ ਆ, ਜ਼ਰੂਰੀ ਥੋੜਾ ਸਾਰੇ ਜਿਉਂਦੇ ਰਹਿਣਗੇ। ਭਾਈ ਸਾਹਿਬ ਕਹਿੰਦੇ ਜੇਤੇ ਸੁੱਤ ਜਨਮਤ ਜੀਅਤ ਨਾ ਰਹੇ ਤੇਤੇ, ਜਿੰਨੇ ਘਰ 'ਚ ਪੁੱਤ ਧੀਆਂ ਪੈਦਾ ਹੋਏ ਆ, ਜ਼ਰੂਰੀ ਨਹੀਂ ਸਾਰੇ ਜਿਉਂਦੇ ਰਹਿਣਗੇ। ਤੇ ਜਤੇਕ ਜਿੰਨੇ ਕੁ ਜਿਉਂਦੇ ਨੇ ਤੇਤੇ ਕੁੱਲ ਨਾ ਕਮਲ ਹੈ, ਜ਼ਰੂਰੀ ਨਹੀਂ ਜਿਹੜੇ ਰਹਿ ਗਏ ਨੇ ਉਹ ਤੁਹਾਡੀ ਕੁੱਲ ਦਾ ਨਾਂ ਰੌਸ਼ਨ ਕਰਨ ਵਾਲੇ ਹੋਣਗੇ। ਕਈ ਵਾਰੀ ਐਸਾ ਹੁੰਦਾ ਨਾ ਆਪਣੇ ਘਰਾਂ 'ਚ, ਜਿਹੜਾ ਬੱਚਾ ਬਹੁਤ ਨੇਕ ਤੇ ਚੰਗੇ ਕੰਮ ਕਰਨ ਵਾਲਾ ਹੋਵੇ, ਦੁਨੀਆ ਤੋਂ ਚਲਾ ਜਾਂਦਾ ਤੇ ਮਾਂ-ਬਾਪ ਕਹਿੰਦੇ ਨੇ ਜਿਹੜਾ ਚੰਗਾ ਸੀ, ਜਿਹਦੇ ਨਾਲ ਦੁੱਖ ਸੁੱਖ ਫੋਲਣਾ ਸੀ, ਉਹ ਚਲਾ ਗਿਆ। ਜਿਹੜਾ ਪੁੱਠੀਆਂ ਆਦਤਾਂ ਪੁੱਠਿਆਂ ਕੰਮਾਂ 'ਚ ਪਿਆ, ਉਹ ਰਹਿ ਗਿਆ। ਬਹੁਤ ਵਾਰੀ ਐਸਾ ਹੁੰਦਾ ਜੀ। ਤੇ ਮਾਂ-ਬਾਪ ਕਈ ਵਾਰੀ ਆਪ ਕਹਿੰਦੇ ਆ, ਕਹਿੰਦੇ ਠੀਕ ਹੈ ਜਾਣਾ ਤੇ ਸਾਰਿਆਂ ਨੇ, ਪਰ ਜਿਹਦੇ ਤੇ ਸਾਰਾ ਪਰਿਵਾਰ ਟਿਕਿਆ ਹੋਇਆ ਸੀ, ਜਿਹੜਾ ਘਰ ਦਾ ਪਿੱਲਰ ਸੀ ਸਾਡਾ, ਜੇ ਤੇ ਮਾਂ-ਬਾਪ ਮਾਣ ਕਰਦੇ ਸੀ, ਜਿਹੜਾ ਦੂਰ ਬੈਠੇ ਵੀ ਮਾਂ ਨੂੰ ਪੁੱਛਦਾ ਸੀ, ਪਿਤਾ ਨੂੰ ਪੁੱਛਦਾ ਸੀ, ਬਾਪੂ ਕੀ ਹਾਲ ਹੈ ਤੇਰਾ, ਇਹ ਕੋਲ ਬਹਿ ਕੇ ਵੀ ਨਹੀਂ ਸੀ ਪੁੱਛਦਾ। ਤੇਤੇ ਕੁੱਲ ਨਾ ਕਬਲ ਹੈ। ਇਸੇ ਤਰ੍ਹਾਂ ਆਰਸੀ ਜੁਗਤ ਗੁਰਸਿੱਖ ਸਭ ਹੀ ਕਹਾਵੈ। ਭਾਈ ਸਾਹਿਬ ਕਹਿੰਦੇ ਨੇ ਇਸੇ ਤਰ੍ਹਾਂ ਗੁਰੂ ਦੇ ਸਿੱਖ ਤੇ ਸਾਰੇ ਕਹਾਉਂਦੇ ਆਪਣੇ ਆਪ ਨੂੰ ਵੀ ਮੈਂ ਵੀ ਸਿੱਖ ਹਾਂ। ਕਿਸੇ ਨੂੰ ਪੁੱਛ ਕੇ ਵੇਖੋ ਜੀ, ਤੁਸੀਂ ਕਿਸੇ ਨੂੰ ਪੁੱਛ ਕੇ ਵੇਖੋ, ਉਹ ਇਹ ਥੋੜਾ ਕਹਿੰਦਾ ਮੈਂ ਸਿੱਖ ਨਹੀਂ ਹੈਗਾ, ਕਹਿੰਦਾ ਮੈਂ ਵੀ ਸਿੱਖ ਹਾਂ। ਜਿਹੜੇ ਆ ਦੇਹਧਾਰੀਆਂ ਕੋਲ ਜਾਂਦੇ ਆ, ਟੇਵੇ ਲਵਾਉਂਦੇ ਆ, ਹੱਥ ਵਿਖਾਉਂਦੇ ਜਾ ਕੇ ਥਾਂ ਥਾਂ ਤੇ ਲੋਕਾਂ ਨੂੰ, ਉਹ ਵੀ ਕਹਿੰਦੇ ਸੀ ਸਿੱਖ ਵਾਂ, ਉਹ ਵੀ ਕਹਿੰਦੇ ਸੀ ਸਿੱਖ। ਉਹ ਇਹ ਥੋੜਾ ਕਹਿੰਦੇ ਸੀ ਸਿੱਖ ਨਹੀਂ ਹੈਗੇ। ਆਰਸੀ ਜੁਗਤ ਗੁਰਸਿੱਖ ਸਭ ਹੀ ਕਹਾਵੈ, ਪਾਵਕ ਪ੍ਰਕਾਸ਼ ਪੈ ਬਿਰਲੇ ਅਚਲ ਹੈ। ਪਰ ਚੇਤਾ ਇਹ ਆ ਵੀ ਇਕੱਲਾ ਕਹਿਣ ਨਾਲ ਕੀ ਬਣਨਾ, ਮੇਨ ਤੇ ਆਉਣਾ ਗੁਰੂ ਦੀ ਸਿੱਖਿਆ ਦੀ ਕਸਵੱਟੀ ਉੱਤੇ। ਜੇ ਕੋ ਗੁਰ ਤੇ ਬੇਮੁਖ ਹੋਵੇ, ਬਿਨ ਸਤਿਗੁਰ ਮੁਕਤ ਨਾ ਪਾਵੇ। ਗੁਰੂ ਦੀ ਸਿੱਖਿਆ ਉੱਤੇ ਤੁਰਨ ਨਾਲ ਹੀ ਮਨੁੱਖ ਗੁਰੂ ਦਾ ਸਿੱਖ ਬਣ ਸਕਦਾ ਹੈ। ਆਪਾਂ ਪੜ੍ਹਦੇ ਹਾਂ ਨਾ, ਪਾਤਸ਼ਾਹ ਜੀ ਨੇ ਬਹੁਤ ਪਿਆਰਾ ਬਚਨ ਕੀਤਾ ਹੈ, ਸੇਵਕ ਸਿੱਖ ਪੂਜਣ ਸਭ ਆਵੈਂ, ਸਭ ਗਾਵੈਂ ਹਰ ਹਰ ਊਤਮ ਬਾਣੀ, ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੇ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਪਾਤਸ਼ਾਹ ਜੀ ਨੇ ਕਿੱਡਾ ਪਿਆਰਾ ਬਚਨ ਕੀਤਾ। ਮਹਾਰਾਜ ਕਹਿੰਦੇ ਨੇ ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੇ, ਹੋਵੇ ਤਾਂ ਸਨਮੁਖ ਸਿੱਖ ਕੋਈ, ਜਿਉ ਰਹੈ ਗੁਰ ਨਾਲੇ, ਗੁਰੂ ਦੇ ਸ਼ਬਦ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਵੇ। ਤੇ ਇੱਥੇ ਮਹਾਰਾਜ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ ਸਿੱਖੋ ਸ਼ਬਦ ਪਿਆਰਿਓ, ਹੇ ਪਿਆਰਿਓ ਸਿੱਖੋ, ਗੁਰੂ ਦੇ ਸ਼ਬਦ ਨੂੰ ਸਿੱਖੋ, ਗੁਰੂ ਦੀ ਸਿਫਤੋ ਸਲਾਹ ਦੀ ਬਾਣੀ ਨੂੰ ਧਿਆਨ ਵਿੱਚ ਲੈ ਕੇ ਆਓ, ਟਿਕਾਓ ਇਹਨੂੰ। ਜਨਮ ਮਰਨ ਕੀ ਟੇਕ, ਜਿਹੜੀ ਤੁਹਾਡੀ ਹਰ ਵਕਤ ਤੁਹਾਡੀ ਜ਼ਿੰਦਗੀ ਦਾ ਆਸਰਾ ਹੈ। ਮੁਖ ਉਜਲ, ਇਹ ਬਾਣੀ ਤੁਹਾਡੀ ਮੁਖ ਉਜਲਾ ਕਰਦੀ ਹੈ, ਸਦਾ ਸੁਖੀ, ਤੁਹਾਡੀ ਜ਼ਿੰਦਗੀ ਸੁੱਖ ਪੈਦਾ ਕਰਦੀ ਹੈ। ਨਾਨਕ ਸਿਮਰਤ ਏਕ। ਪੂਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਾਰ-ਬਾਰ ਮਹਾਰਾਜ ਨੇ ਇੱਕ ਨੂੰ ਧਿਆਉਣ ਦੀ ਗੱਲ ਕੀਤੀ ਹੈ, ਇੱਕ ਪਰਮੇਸ਼ਰ ਨਾਲ ਜੁੜਨ ਦੀ ਗੱਲ ਕੀਤੀ ਹੈ। ਗੁਰੂ ਅਮਰਦਾਸ ਮਹਾਰਾਜ ਜੀ ਦੀ ਬਾਣੀ ਦਾ ਵਾਕ ਹੈ, ਸਾਹਿਬ ਮੇਰਾ ਸਦਾ ਹੈ। ਜਿਹੜਾ ਸਾਡਾ ਮਾਲਕ ਹੈ ਨਾ, ਉਹ ਇਹ ਨਹੀਂ ਵੀ ਅੱਜ ਹੈਗਾ ਤੇ ਕੱਲ੍ਹ ਨਹੀਂ ਹੋਏਗਾ, ਕੱਲ੍ਹ ਹੋਏਗਾ ਤੇ ਪਰਸੋਂ ਨਹੀਂ ਹੋਏਗਾ। ਉਹ ਤੇ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸਾਹਿਬ ਮੇਰਾ ਸਦਾ ਹੈ। ਕਹਿੰਦੇ ਜਿਹੜਾ ਸਾਡਾ ਸਾਹਿਬ ਆ ਉਹ ਸਦਾ ਹੀ ਹੈ। ਫਿਰ ਦਿਸਦਾ ਕਿਉਂ ਨਹੀਂ? ਕਹਿੰਦੇ ਦਿਸੈ ਸ਼ਬਦ ਕਮਾਏ। ਉਹ ਦਿਸੇਗਾ ਜਦੋਂ ਮੈਂ ਸ਼ਬਦ ਦੀ ਕਮਾਈ ਕਰਾਂਗਾ, ਜਦੋਂ ਮੈਂ ਆਪਣੇ ਗੁਰੂ ਦੀ ਸਿੱਖਿਆ ਉੱਤੇ ਤੁਰਾਂਗਾ, ਦਿਸ ਪਵੇਗਾ। ਜਿਵੇਂ ਦੁੱਧ ਵਿੱਚ ਘਿਓ ਹੈਗਾ ਨਾ, ਤੇ ਇੱਕ ਬੰਦਾ ਕਹਿੰਦਾ ਦਿਸਦਾ ਕਿਉਂ ਨਹੀਂ? ਮਾਂ ਆਂਹਦੀ ਇੱਦਾਂ ਥੋੜ੍ਹਾ ਦਿਸਣਾ, ਇਹਨੂੰ ਪੁੱਤ ਗਰਮ ਕਰਨਾ ਪੈਣਾ, ਫਿਰ ਇਹਨੂੰ ਜਾਗ ਲਾਉਣੀ ਪੈਣੀ ਹੈ, ਫਿਰ ਰਾਤ ਭਰ ਟਿਕਿਆ ਰਹੂਗਾ, ਫਿਰ ਇਹਦਾ ਦਹੀਂ ਬਣੂਗਾ, ਫਿਰ ਇਹਦੇ ਵਿੱਚ ਪੁੱਤ ਮਧਾਣੀ ਪਾਵਾਂਗੇ, ਫਿਰ ਲੱਸੀ ਵੱਖਰੀ ਤੇ ਮੱਖਣ ਵੱਖਰਾ ਹੋਏਗਾ, ਫਿਰ ਮੱਖਣ ਨੂੰ ਪੁੱਤ ਅੱਗ ਤੇ ਰੱਖਾਂਗੇ, ਫਿਰ ਇਹਦਾ ਘਿਓ ਬਣੇਗਾ। ਹੁਣ ਐਦਾਂ ਕਹੀ ਜਾਵੇ ਜੀ ਦੁੱਧ ਵਿੱਚ ਮੈਨੂੰ ਤਾਂ ਦਿਸਦਾ ਨਹੀਂ ਘਿਓ ਹੈਗਾ। ਮਾਂ ਆਂਹਦੀ ਪੁੱਤ ਹੈਗਾ ਵਾ, ਇਸੇ ਦੁੱਧ ਵਿੱਚੋਂ ਘਿਓ ਨਿਕਲਣਾ ਹੀ। ਦਿਸੈ ਸ਼ਬਦ ਕਮਾਏ, ਹੈਗਾ ਵਾ, ਕਮਾਈ ਕਰਨੀ ਪੈਣੀ ਹੈ, ਸਮਝਣਾ ਪੈਣਾ। ਤੇ ਕਮਾਉਣ ਦਾ ਅਰਥ ਕੀ ਹੈ? ਸਵੇਰੇ ਜਦੋਂ ਬੈੱਡ ਤੋਂ ਉੱਠਦੇ ਆ ਨਾ, ਆਪਣੇ ਮੰਜੇ ਤੋਂ ਉੱਠਦੇ ਆ ਸਵੇਰੇ, ਆਪਣੇ ਕਰਮ ਨੂੰ ਬਾਣੀ ਦੇ ਮੁਤਾਬਕ ਢਾਲਣਾ ਪੈਣਾ। ਇਹ ਨਾ ਹੋਵੇ ਮੈਂ ਸਵੇਰੇ ਉੱਠ ਕੇ ਕਹੀ ਜਾਵਾਂ ਨਾਨਕ ਨਾਮ ਚੜ੍ਹਦੀ ਕਲਾ ਤੇ ਤੇਰੇ ਭਾਣੇ ਸਰਬੱਤ ਦਾ ਭਲਾ, ਤੇ ਦੁੱਧ ਦੇਵੇ ਮੱਝ 5 ਕਿਲੋ ਤੇ ਪਾਣੀ ਪਾ ਕੇ ਬਣਾਉਂਦਾ 8 ਕਿਲੋ। ਕਰਮ ਹੋਣ ਮੇਰੇ ਪੁੱਠੇ ਤੇ ਅਰਦਾਸ ਕਰੀ ਜਾਵਾਂ ਮਹਾਰਾਜ ਸੁੱਖ ਸ਼ਾਂਤੀ ਆ ਜੇ ਘਰ 'ਚ। ਸਮਝ ਆ ਗਈ ਹੁਣ? ਸ਼ਬਦ ਕਮਾਉਣ ਦਾ ਅਰਥ ਵਾ ਜੋ ਗੁਰੂ ਦੀ ਬਾਣੀ ਕਹਿੰਦੀ ਵੀ ਨਾ ਕਿਸੇ ਦਾ ਹੱਕ ਖਾਣਾ ਤੇ ਨਾ ਕਿਸੇ ਨੂੰ ਹੱਕ ਖਾਣ ਦੇਣਾ। ਸਮਝ ਆ ਗਈ ਹੁਣ? ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੈ ਜਾਂ ਮੁਰਦਾਰ ਨਾ ਖਾਏ। ਮੈਂ ਪਾਠ ਕਰੀ ਜਾਵਾਂ, ਕਥਾ ਕਰੀ ਜਾਵਾਂ, ਗੁਰਦੁਆਰੇ ਜਾਈ ਜਾਵਾਂ ਤੇ ਠੱਗੀਆਂ ਮਾਰੀ ਜਾਵਾਂ, ਤੇ ਮੇਰੀ ਕਥਾ ਦਾ ਕੀ ਅਰਥ ਰਹਿ ਗਿਆ? ਤੁਸੀਂ ਪਾਠ ਕਰੀ ਜਾਓ, ਗੁਰਦੁਆਰੇ ਤੁਰੀ ਜਾਓ, ਬੇਈਮਾਨੀ ਕਰੀ ਜਾਓ, ਲੁੱਟ ਖਸੁੱਟ ਕਰੀ ਜਾਓ, ਤੇ ਕੀ ਅਰਥ ਰਹਿ ਗਿਆ ਤੁਹਾਡਾ ਗੁਰਦੁਆਰੇ ਆਉਣ ਦਾ ਜੀ? ਜਦੋਂ ਪੁੱਤਰ ਦਾ ਵਿਆਹ ਕਰਨਾ ਨਾ, ਸਭ ਤੋਂ ਮਹਿੰਗੀ ਸ਼ਰਾਬ ਪਿਆਉਣੀ ਉਦੋਂ। ਕਹਿੰਦੇ ਤੁਸੀਂ ਤੇ ਯਾਰ ਅੰਮ੍ਰਿਤਧਾਰੀ ਸੀ, ਤੁਸੀਂ ਤੇ ਬਾਣੀ ਪੜ੍ਹਦੇ। ਉਹ ਰਿਸ਼ਤੇਦਾਰ ਫੇਰ ਕਹਿੰਦੇ ਆ, ਬੋਲੋ ਭਾਈ, ਫਿਰ ਰਿਸ਼ਤੇਦਾਰ ਗੁੱਸੇ ਹੋ ਜਾਂਦੇ ਆ। ਬੜੇ ਬੜੇ ਪੰਥਕ ਆਗੂ ਅਖਵਾਉਣ ਵਾਲੇ ਜਦੋਂ ਇਹਨਾਂ ਦੇ ਪੁੱਤਾਂ ਧੀਆਂ ਦੇ ਵਿਆਹ ਵੇਖੋ ਨਾ, ਪਤਾ ਫੇਰ ਲੱਗਦਾ।
ਹੁਣ ਤੱਕ ਅਸੀਂ ਆਪਣੇ ਪਰਿਵਾਰ ਦੇ ਦੋ ਭਣੇਵੀਆਂ ਦਾ, ਇੱਕ ਭਾਣਜੇ ਦਾ, ਇੱਕ ਭਤੀਜੇ ਦਾ ਆਨੰਦ ਕਾਰਜ ਕੀਤਾ। ਬਹੁਤੇ ਨਾ ਸਾਡੇ ਆਨੰਦ ਕਾਰਜਾਂ 'ਚ ਵੇਖਣ ਆਉਂਦੇ ਸੀ ਵੀ ਇਹ ਜੋ ਬੋਲਦੇ, ਤੇ ਕੋਈ ਆਨੰਦ ਕਾਰਜ ਅਸੀਂ ਪੈਲਸ ਵਿੱਚ ਨਹੀਂ ਕੀਤਾ, ਘਰ ਦੇ ਵਿਹੜੇ 'ਚ ਕੀਤਾ। ਹੁਣ ਦੀ ਗੱਲ ਹੈ, ਆਹ 2-4 ਸਾਲਾਂ ਦੀ ਗੱਲ ਹੈ। ਵੱਡੇ ਵੱਡੇ ਲੀਡਰ ਜਿਹੜੇ ਆਪਣੇ ਆਪ ਨੂੰ ਕਹਾਉਂਦੇ ਨਾ, ਉਹ ਮਹਿੰਗੀਆਂ ਬੋਤਲਾਂ ਸ਼ਰਾਬ ਦੀਆਂ ਇੱਦਾਂ ਪੈਲਸਾਂ ਚੱਲਣ ਡਈਆਂ ਤੇ ਨਾਲ ਪਤਾ ਕੀ, ਸਿੱਖੀ ਦਾ ਬੇੜਾ ਗਰਕ ਹੋ ਗਿਆ ਭਾਊ। ਉੱਚੀ ਬੋਲੋ ਜੀ। ਹੁਣ ਇਹਨੂੰ ਨਿੰਦਿਆ ਆਂਦੇ ਮੇਰੇ ਬਾਰੇ, ਆਂਦੇ ਨਿੰਦਿਆ ਕਰਦਾ। ਬੋਲੋ ਭਾਈ, ਇਹਨੂੰ ਕੀ ਆਂਦੇ ਭਲਾ? ਉੱਚੀ ਬੋਲੋ। ਜਿਨ੍ਹਾਂ ਦੀਆਂ ਦਾੜ੍ਹੀਆਂ ਸ਼ਰਾਬ ਨਾਲ ਲਿਬੜੀਆਂ ਹੁੰਦੀਆਂ ਨੇ ਨਾ, ਤੇ ਇਹਨਾਂ ਦਾੜ੍ਹੀਆਂ ਨਾਲ ਡੇਰੇਦਾਰਾਂ ਦੇ ਪੈਰ ਝਾੜਦੇ ਆ, ਉਹ ਮੈਨੂੰ ਆਂਦੇ ਵੀ ਸਰਬਜੀਤ ਸਿੰਘ ਸਭ ਤੋਂ ਵੱਡਾ ਨਿੰਦਕ ਆ। ਚਲੋ ਜੇ ਗੁਰੂ ਦੀ ਬਾਣੀ ਦਾ ਪ੍ਰਚਾਰ ਕਰਨਾ ਸਭ ਤੋਂ ਵੱਡੀ ਨਿੰਦਿਆ ਨਾ, ਤੇ ਮੈਂ ਅਰਦਾਸ ਕਰਦਾ ਮਹਾਰਾਜ ਅਖੀਰਲੇ ਸਵਾਸਾਂ ਤੱਕ ਕਰਾਈ ਜਾਈਂ ਸਾਡੇ ਕੋਲੋਂ। ਹਾਂਜੀ, ਜੇ ਗੁਰਬਾਣੀ ਦਾ ਪ੍ਰਚਾਰ ਕਰਨਾ, ਖੰਡੇ ਦੀ ਪੌਲ ਲੋਕਾਂ ਨੂੰ ਦੱਸਣੀ, ਇਹ ਸੱਚੀ ਨਿੰਦਿਆ ਨਾ, ਤੇ ਫਿਰ ਜਦੋਂ ਆਖਰੀ ਸਾਹ ਨਿਕਲੇ ਨਾ, ਫੱਟੇ ਤੇ ਲੰਮੇ ਪੈਣ ਲੱਗਿਆ, ਉਦੋਂ ਤੱਕ ਮਹਾਰਾਜ ਇਹ ਨਿੰਦਿਆ ਕਰਾਈ ਜਾਏ ਸਾਡੇ ਕੋਲ। ਜੇ ਤੁਹਾਡੇ ਹਿਸਾਬ ਨਾਲ ਨਿੰਦਿਆ ਹੋਈ ਹੈ ਤੇ ਹੁਣ ਰੋਟੀ ਮਾਂ ਨੇ ਬੜੀਆਂ ਰੀਝਾਂ ਨਾਲ ਬਣਾਈ ਤੇ ਸਾਰੇ ਪਰਿਵਾਰ ਦੇ ਜੀਅ ਨੇ ਖਾ ਲਈ, ਤੇ ਖਾ ਕੇ ਆ ਗਈ ਉੱਪਰ ਛਾਲ, ਉਲਟੀ ਆ ਗਈ ਰੋਟੀ। ਫਿਰ ਬਣਾਉਣ ਵਾਲੀ ਮਾਂ ਪਤਾ ਕੀ ਆਂਦੀ ਹੈ? ਨਖੱਤਿਆ, ਮੇਰੀ ਮਿਹਨਤ ਦਾ ਮੁੱਲ ਵੀ ਨਹੀਂ ਮੁੜਿਆ, ਮੈਂ ਕਿੰਨੀ ਸੋਹਣੀਆਂ ਸੇਵੀਆਂ ਬਣਾਈਆਂ, ਆ ਵੇਖ ਦਹੀਂ ਕਿੱਦਾਂ ਦਾ ਬਣਾਇਆ, ਕਿੱਦਾਂ ਪਨੀਰ ਬਣਾਇਆ, ਤੂੰ ਤੇ ਉਲਟੀਆਂ ਕਰੀ ਜਾਂਦਾ। ਤੇ ਮੈਂ ਕਦੀ ਕਦੀ ਸੋਚਦਾ, ਬਾਣੀ ਪੜ੍ਹੀ, ਪਾਠ ਕੀਤਾ, ਜਿੱਦਣ ਹੋਇਆ ਪੋਤੀ ਦਾ ਵਿਆਹ, ਘਰ ਹੋਇਆ ਪੋਤਰਾ, ਉੱਦਣ ਮਹਾਰਾਜ ਸਰੂਪ ਦਬਦਾ ਗੁਰਦੁਆਰੇ ਛੱਡ ਆਓ। ਕਿਉਂ ਜੀ, ਮੁੜ ਕੇ ਕਰਨਾ? ਉੱਚੀ ਬੋਲੋ ਜੀ। ਬਾਅਦ ਚ ਕੀ ਕਰਨਾ ਜੀ? ਬੀਬੀਆਂ ਨੂੰ ਰੋਟੀਆਂ ਖਵਾ ਦਿਓ ਤੇ ਬੰਦਿਆਂ ਨੂੰ ਪਰੇ ਟੈਂਟ 'ਚ ਲੈ ਜਾਓ। ਉਹ ਜਿਹੜੇ ਅੰਦਰ ਜਾਣ ਵਾਲੇ ਉਹ ਅੰਦਰ ਆਉਂਦੇ ਹੀ ਨਹੀਂ। ਸਭ ਤੋਂ ਵੱਧ ਮੁੜ ਕੇ ਸਿੱਖੀ ਦਾ ਉਹ ਕਹਿੰਦਾ ਸਿੱਖੀ ਦਾ ਭਾਈ, ਸਿੱਖੀ ਦਾ ਪ੍ਰਚਾਰ ਹੈ ਨਹੀਂ, ਸਿੱਖੀ ਦਾ ਤਾਂ ਬੇੜਾ ਗਰਕ ਹੋ ਗਿਆ। ਤੇ ਬੇੜਾ ਗਰਕ ਕੀਤਾ ਕਿਹਨੇ ਜੀ? ਅਸੀਂ ਸਿੱਖੀ ਚੋਂ ਬਾਹਰ ਆ, ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਸਾਡਾ ਕੋਈ ਅਖਲਾਕੀ ਫਰਜ਼ ਨਹੀਂ। ਆਓ ਆਪਣੇ ਘਰਾਂ ਚੋਂ ਇਹ ਚੀਜ਼ਾਂ ਹੂੰਝ ਕੇ ਬਾਹਰ ਕਰੋ। ਮੈਂ ਤਾਂ ਕਦੀ ਕਦੀ ਕਹਿੰਦਾ, ਤੁਸੀਂ ਸ਼ਬਦ ਨੂੰ ਕਮਾਉਣ ਦਾ ਅਰਥ ਪਤਾ ਕੀ? ਜੋ ਤੁਸੀਂ ਬਾਣੀ ਪੜ੍ਹੀ ਉਹਦੇ ਮੁਤਾਬਕ ਆਪਣੇ ਕਰਮ ਕਰ ਲਓ ਬਸ। ਦੁੱਧ ਮੱਝ ਨੇ 10 ਕਿਲੋ ਦਿੱਤਾ ਨਾ, 3 ਕਿਲੋ ਘਰ ਰੱਖਿਆ, 7 ਕਿਲੋ ਵੇਚੋ। 7 ਦਾ 14 ਨਾ ਬਣਾਓ ਨਕਲੀ ਬਣਾ ਕੇ। ਤੁਹਾਡੇ ਘਰ ਸੱਤਾਂ ਦੇ ਪੈਸੇ ਰਹਿਣੇ ਆ, ਸੱਤਾਂ ਦੇ ਲੈ ਰੂ ਜਾਣੇ ਆ ਜਿਨ੍ਹਾਂ ਦੇ ਹੈਗੇ ਮੁੜ ਕੇ। ਉਹ ਪੁਰਾਣੇ ਸਮੇਂ 'ਚ ਸਕੂਲਾਂ ਦੀ ਐਜੂਕੇਸ਼ਨ ਹੁੰਦੀ ਸੀ ਨਾ ਪਹਿਲਾਂ, ਉਹ ਸਾਖੀਆਂ ਹੁੰਦੀਆਂ ਸੀ ਵੀ ਇੱਕ ਬੰਦਾ ਦੋਧੀ ਦੁੱਧ ਪਾਉਣ ਜਾਂਦਾ ਹੁੰਦਾ ਸੀ ਤੇ ਉਹ ਪਾਣੀ ਪਾ ਲੈਂਦਾ ਰਾਹ 'ਚੋਂ, ਤੇ ਜਦੋਂ ਉਹ ਪੈਸੇ ਵੱਟ ਕੇ ਪਿੰਡ ਨੂੰ ਤੁਰਿਆ ਆਉਂਦਾ ਸੀ। ਸਕੂਲਾਂ 'ਚ ਹੁੰਦੀ ਸੀ ਨਾ ਉਹ ਕਹਾਣੀ, ਪਹਿਲੇ ਸਿਲੇਬਸ 'ਚ ਹੁੰਦੀ, ਹੁਣ ਦਾ ਨਹੀਂ ਪਤਾ ਹੈਗੀ ਕਿ ਨਹੀਂ ਹੈਗੀ। ਉਹ ਅਗਲਿਆਂ ਨੇ ਸਾਖੀ ਵੀ ਉਡਾ ਤੀ ਵੀ ਕਿਤੇ ਬੱਚੇ ਇਮਾਨਦਾਰ ਨਾ ਬਣ ਜਾਣ।
ਸਕੂਲਾਂ ਤੋਂ ਸਾਖੀ ਵੇਖੋ, ਸਿੱਖਿਆ ਬੋਰਡ ਵੀ ਤੇ ਇੱਥੋਂ ਹੀ ਕੰਮ ਕਰਦਾ ਨਾ। ਅਗਲੇ ਕਹਿੰਦੇ ਸਿੱਖਿਆ ਦਿਓ ਹੀ ਨਾ ਜਿੱਥੋਂ ਇਮਾਨਦਾਰੀ ਪੈਦਾ ਹੋਵੇ। ਪਹਿਲੀ ਸਿੱਖਿਆ ਇਹ ਸੀ ਵੀ ਜਦੋਂ ਉਹ ਦੁੱਧ 'ਚ ਪਾਣੀ ਪਾ ਕੇ ਖੜਦਾ ਸੀ, ਵੇਚੀ ਆਉਂਦਾ ਸੀ ਤੇ ਪਿੰਡ ਨੂੰ ਆ ਰਿਹਾ ਸੀ, ਸਮਝਾਉਣ ਦਾ ਤਰੀਕਾ ਸੀ ਇੱਕ। ਪਿੰਡ ਨੂੰ ਆ ਰਿਹਾ ਸੀ ਤੇ ਉਹ ਪੈਸੇ ਕਦੇ ਸਾਹ ਲੈਣ ਲੱਗਾ ਤੇ ਇੱਕ ਦਰਖਤ ਦੇ ਥੱਲੇ ਬਹਿ ਗਿਆ। ਬਾਂਦਰ ਉਹਦੇ ਕੋਲੋਂ ਪੈਸਿਆਂ ਦੀ ਉਹ ਗੁਥਲੀ ਜਿਹੀ ਖੋਹ ਕੇ ਤੇ ਰੁੱਖ ਤੇ ਜਾ ਚੜ੍ਹਿਆ। ਉਹ ਇੱਕ ਪੈਸਾ ਪਾਣੀ ਸੁੱਟਦਾ ਤੇ ਇੱਕ ਬਾਹਰ ਸੁੱਟਦਾ, ਇੱਕ ਪਾਣੀ ਸੁੱਟਦਾ, ਇੱਕ ਬਾਹਰ ਸੁੱਟਦਾ। ਤੇ ਥੱਲੇ ਫਿਰ ਉਹਦਾ ਸਾਰ ਅੰਸ਼ ਲਿਖਿਆ ਸੀ ਕਿ ਜਿੰਨੇ ਦਾ ਤੂੰ ਦੁੱਧ ਵੇਚਿਆ ਉਹ ਪਾਣੀ ਤੋਂ ਬਾਹਰ ਪਿਆ ਈ, ਤੇ ਜਿੰਨਾ ਤੂੰ ਪਾਣੀ ਪਾਇਆ, ਅੱਗੇ ਬੋਲੋ ਹੁਣ, ਉਹ ਪਾਣੀ 'ਚ ਹੀ, ਯਾਨੀ ਕਿ ਪਾਣੀ ਵਾਲੇ ਪਾਣੀ ਚਲੇ ਗਏ ਤੇ ਜਿਹੜਾ ਦੁੱਧ ਵੇਚਿਆ ਉਹ ਤੇਰੇ ਕੋਲ ਚੱਕ ਕੇ ਰਾਹ ਪਿਆ ਉਹਦਾ ਤੇ ਬੱਚਾ ਜਿਹੜਾ ਪੜ੍ਹ ਲੈਂਦਾ ਸੀ ਨਾ ਉਹ ਸਾਖੀ, ਉਹ ਵੱਡਾ ਹੋ ਗਿਆ, ਆਪਣੇ ਅੰਦਰ ਗੱਲ ਕਮਾਉਂਦਾ ਸੀ ਵੀ ਮੈਂ ਜ਼ਿੰਦਗੀ 'ਚ ਘੱਟ ਖਾ ਲੂੰ ਪਰ ਕਿਸੇ ਨਾਲ ਬੇਈਮਾਨੀ ਨਹੀਂ ਕਰੂੰਗਾ। ਸਕੂਲਾਂ 'ਚੋਂ ਵੀ ਸਿੱਖਿਆ ਮਿਲਦੀ ਸੀ, ਅੱਜ ਉਹ ਸਿੱਖਿਆ ਖਤਮ ਹੋ ਗਈ ਸਾਡੀ। ਅੱਜ ਤੇ ਜੇ ਬੰਦੇ ਦੀ ਲੱਖ ਰੁਪਈਏ 50,000 ਨਾਲ ਤਸੱਲੀ ਨਹੀਂ ਹੋਈ ਤੇ ਉੱਤੋਂ 10, 20, 30,000 ਨਾਲ ਤਸੱਲੀ ਹੋ ਜੂ। ਤੇ ਜਾ ਕੇ ਵੇਖੋ ਰਿਸ਼ਵਤ ਲੈਣ ਵਾਲਿਆਂ ਦੇ ਘਰਾਂ ਦੇ ਹਾਲਾਤ ਵੇਖੋ ਜਾ ਕੇ। ਐਵੇਂ ਥੋੜ੍ਹਾ ਮੇਰੇ ਬਾਬੇ ਨੇ ਆਖਿਆ ਸੀ, ਰੰਨਾਂ ਹੋਈਆਂ ਬੋਧੀਆਂ ਤੇ ਪੁਰਸ਼ ਹੋਏ ਸਯਾਦ। ਅਸੀਂ ਤੇ ਬਾਣੀਆਂ ਦੇ ਪਾਠ ਕਰ ਛੱਡੇ, ਸੰਪਟ ਪਾਠ ਤੇ ਕੋਤਰੀਆਂ, ਵਿਚਾਰ ਤੇ ਕੀਤੀ ਨਹੀਂ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤਾਂ ਸਰਦੀਆਂ 'ਚ ਕੰਨ ਲਾਗੋਂ ਪਸੀਨਾ ਛੁਡਾ ਦਿੰਦੀ ਆ, ਜਦੋਂ ਬੰਦੇ ਨੂੰ ਸੀਸਾ ਵਿਖਾਉਂਦੀ ਕਿ ਤੂੰ ਹੈ ਕੀ ਆ ਤੇ ਕਰਮ ਕਿਹੜੇ ਪੁੱਠੇ ਕਰਦਾ ਫਿਰਦਾ। ਰੰਨਾਂ ਹੋਈਆਂ ਬੋਧੀਆਂ, ਜਿਹੜੇ ਪਾਤਸ਼ਾਹ ਬਾਣੀ ਚ ਕਹਿਣ ਸੋ ਕੋ ਮੰਦਾ ਆਖੀਐ ਜਿਤ ਜਮੈ ਰਾਜਾਨ, ਇੱਕ ਔਰਤ ਨੂੰ ਰੰਨਾ ਸ਼ਬਦ ਨਾਲ ਸੰਬੋਧਨ ਕਰ, ਕੀ ਵੇਖਿਆ ਹੋਏਗਾ ਮਹਾਰਾਜ ਨੇ? ਕਦੀ ਸੋਚ ਕੇ ਵੇਖਿਆ ਆਪਾਂ? ਇਹ ਮਾਝ ਕੀ ਵਾਰ ਦਾ ਸ਼ਲੋਕ ਹੈ ਜੀ। ਰੰਨਾਂ ਹੋਈਆਂ ਬੋਧੀਆਂ, ਪੁਰਸ਼ ਹੋਏ ਸਯਾਦ। ਇਹਦਾ ਮਤਲਬ ਕੀ ਹੈ? ਜਦੋਂ ਮਰਦ ਗਲਤ ਰਸਤੇ ਤੁਰਦਾ ਨਾ ਕਮਾਈ ਕਰਨ ਤੇ, ਔਰਤ ਉਹਦੀ ਸਲਾਹਕਾਰ ਬਣ ਜਾਂਦੀ ਕਈ ਵਾਰੀ ਉਹਨੂੰ ਰੋਕਣ ਦੀ ਬਜਾਏ। ਤੇ ਕਈ ਵਾਰੀ ਮਰਦ ਗਲਤ ਰਸਤੇ ਤੁਰੇ ਤੇ ਔਰਤ ਉਹਨੂੰ ਕਹਿੰਦੀ ਆ, ਮੈਂ ਆਪਣੇ ਬੱਚਿਆਂ ਨੂੰ ਨਮਕ ਭੋਗ ਕੇ ਰੋਟੀ ਖਵਾ ਦੂੰ, ਅੰਬ ਦੇ ਅਚਾਰ ਨਾਲ ਖਵਾ ਦੂੰ, ਮੈਂ 2000 ਦੇ ਸੂਟ ਦੀ ਜਗ੍ਹਾ 200 ਵਾਲੇ ਨਾਲ ਗੁਜ਼ਾਰਾ ਕਰ ਲੂੰ, ਪਰ ਬੇਈਮਾਨੀ ਦਾ ਪੈਸਾ ਸਰਦਾਰ ਸਾਹਿਬ ਘਰ ਨਾ ਲੈ ਕੇ ਆਇਓ। ਤੇ ਬੰਦਾ ਗਲਤ ਕਮਾਈ ਕਰਨ ਵਾਲਾ ਵੀ ਪਤਾ ਕੀ ਸੋਚਦਾ ਮੁੜ ਕੇ, ਛੱਡ ਮਨਾ, ਤੇਰਾ ਜੀਵਨ ਸਾਥੀ ਤੈਨੂੰ ਸੱਚਾਈ ਦੇ ਰਾਹ ਤੇ ਤੋਰ ਰਿਹਾ, ਅੱਜ ਤੋਂ ਬੇਈਮਾਨੀ ਦਾ ਰਾਹ ਬੰਦ। ਜੀਵਨ ਸਾਥੀ ਨੇ ਰਾਹ ਸੁਧਾਰਤਾ ਨਾ। ਹੁਣ ਇੱਥੇ ਮਹਾਰਾਜ ਪਤਾ ਇਹ ਸ਼ਬਦ ਕਿਸ ਔਰਤ ਵਾਸਤੇ ਵਰਤ ਰਿਹਾ? ਜਿੱਥੇ ਮਰਦ ਬੇਈਮਾਨੀ ਦੀ ਕਮਾਈ ਦੇ ਰਾਹ ਤੇ ਤੁਰੇ ਤੇ ਔਰਤ ਰੋਕਣ ਦੀ ਬਜਾਏ ਉਹਨੂੰ ਉਹਦੀ ਸਲਾਹ ਦੇਵੇ ਕਿ ਮੈਂ ਦੱਸਦੀ ਹਾਂ ਆਪਾਂ ਇੱਦਾਂ ਨਹੀਂ ਇੱਦਾਂ ਕਰੀਏ। ਕਰਦੇ ਕਈ ਘਰਾਂ 'ਚ ਜਿੱਥੇ ਮਰਦ ਵੀ ਬੇਈਮਾਨੀ ਤੇ ਔਰਤ ਵੀ। ਆ ਜਿਹੜੇ ਨਸ਼ਿਆਂ ਦੀਆਂ ਤਸਕਰੀਆਂ ਕਰਦੇ, ਕਈ ਬੀਬੀਆਂ ਨੇ ਝੋਲਾ ਫੜ ਕੇ ਪਿੱਛੇ ਬੈਠੀ ਹੁੰਦੀ ਆ। ਉਹ ਆਂਦੀ ਕੋਈ ਨਹੀਂ, ਮੈਂ ਉੱਤੇ ਸੂਟ ਪਾਏ ਦੋ ਤਿੰਨ, ਉਹ ਘੇਰ ਲੈਂਦੇ ਰਾਹ 'ਚ ਵੀ ਇਹ ਸੂਟ ਨਹੀਂ ਹੈਗੇ, ਥੱਲੇ ਪੁੜੀਆਂ ਪਈਆਂ ਇਹ 'ਚ। ਨਸ਼ਿਆਂ ਦੇ ਕਈ ਹੋਏ ਆ, ਬੀਬੀਆਂ ਵੀ ਨਾਲ ਸ਼ਾਮਲ ਹੋ ਜਾਂਦੀਆਂ, ਜਿਹੜੇ ਨਸ਼ੇ ਦੀਆਂ ਤਸਕਰੀਆਂ ਕਰਦੇ ਆ, ਉਹ ਨਾਲ ਬੀਬੀਆਂ ਵੀ ਸ਼ਾਮਲ ਹੋ ਗਈਆਂ। USA ਮੈਂ ਵੇਖਿਆ ਸੀ, ਅਮਰੀਕਾ ਦੀ ਗੱਲ ਹੈ, ਉੱਥੇ ਕਰੋੜਾਂ ਦੀ ਹੀਰੋਇਨ ਫੜੀ ਗਈ ਸੀ ਬਾਰਡਰ ਤੋਂ, ਦੋਵੇਂ ਪਤੀ ਪਤਨੀ ਸੀ, ਅਮਰੀਕਾ ਦੀ ਗੱਲ ਹੈ, ਦੋਵੇਂ ਪੰਜਾਬੀ ਸੀ। ਅਸੀਂ ਨਾਮਣਾ ਵੀ ਖੱਟਿਆ ਪੰਜਾਬੀਆਂ ਨੇ, ਇਹ 'ਚ ਕੋਈ ਸ਼ੱਕ ਨਹੀਂ ਆ। ਬੜੇ ਬੜੇ ਕੰਟਰੀਆਂ ਜਾ ਕੇ ਡਿਫੈਂਸ ਮਿਨਿਸਟਰ ਵੀ ਸਾਡੇ ਬਣੇ, ਉਹਨਾਂ ਨੇ ਨਾਮਣੇ ਉੱਚੇ ਕੀਤੇ ਸਾਡੇ। ਦੂਜੀਆਂ ਸਟੇਟਾਂ, ਦੂਜਿਆਂ ਦੇਸ਼ਾਂ ਵਿੱਚ ਜਾ ਕੇ ਸਾਡੇ MP ਬਣੇ ਆ। ਪਰ ਇਸ ਪੱਖੋਂ ਵੀ ਸਾਡੇ ਲੋਕਾਂ ਨੇ ਘੱਟ ਨਹੀਂ ਗੁਜ਼ਾਰੀ ਕਿ ਅਸੀਂ ਨਸ਼ਿਆਂ ਦੀਆਂ ਤਸਕਰੀਆਂ ਵਾਲੇ ਬੰਨੇ ਵੀ ਅਸੀਂ ਬਹੁਤ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਹੈ, ਜਿਹੜਾ ਸਾਨੂੰ ਆਪਣਾ ਸੁਧਾਰ ਕਰਨ ਦੀ। ਹੁਣ ਉਹਨਾਂ ਲੋਕਾਂ ਨੂੰ ਸਾਰਾ ਪ੍ਰਚਾਰ ਬੁਰਾ ਲੱਗਣਾ ਹੀ ਹੈ, ਕਿਉਂਕਿ ਦੇਹਧਾਰੀ ਬਾਬਿਆਂ ਨੂੰ ਅਗਲੇ ਲਿਫਾਫੇ ਦਿੰਦੇ ਮੋਟੇ, ਉਹ ਉਹਨਾਂ ਨੂੰ ਕਹਿੰਦੇ ਤੁਹਾਨੂੰ ਆਸ਼ੀਰਵਾਦ ਦਿੰਦੇ ਅਸੀਂ, ਤਗੜੇ ਹੋ ਕੇ ਮਾਰੋ। ਸਾਡੇ ਕੋਲ ਇਹ ਕੰਮ ਹੁੰਦਾ ਕੋਈ ਨਹੀਂ ਭਾਈ, ਜਿਹਨੇ ਸਾਨੂੰ ਮਾੜਾ ਕਹਿਣਾ ਕਹੀ ਜਾਵੇ। ਇੱਥੇ ਗੁਰੂ ਨੂੰ ਲੋਕਾਂ ਕਹਿ ਤਾ, ਕੁਰਾਹੀਆ ਕਿਹਾ, ਭੂਤਨਾ ਕਿਹਾ, ਮਹਾਰਾਜ ਨੇ ਆਪਣਾ ਰਾਹ ਥੋੜ੍ਹਾ ਛੱਡਿਆ ਸੀ। ਠੀਕ ਹੈ ਨਾ ਪਿਆਰਿਓ? ਪਿੰਡ ਦਾ ਸਰਪੰਚ ਇਮਾਨਦਾਰੀ ਨਾਲ ਲੋਕਾਂ ਦਾ ਭਲਾ ਕਰਦਾ ਹੋਵੇ, ਜੇ 10 ਬੰਦੇ ਉਹਨੂੰ ਗਾਲਾਂ ਕੱਢਦੇ, ਉਹ ਕਹਿੰਦਾ ਭਾਈ ਤੁਹਾਡੇ ਗਾਲਾਂ ਕੱਢਣ ਨਾਲ ਕੀ ਫਰਕ ਪੈਣਾ, ਮੈਨੂੰ ਪਤਾ ਨਾ ਮੈਂ ਪੈਸਾ ਨਹੀਂ ਖਾਧਾ ਕਿਸੇ ਦਾ, ਮੈਂ ਤੇ ਆਪਣੇ ਕੋਲੋਂ ਗ੍ਰਾਂਟ ਲਾਈ ਹੋਊਗੀ, ਮੈਂ ਖਾਧਾ ਨਹੀਂ। ਤੇ ਚਾਰ ਬੰਦੇ ਗਾਲਾਂ ਕੱਢੀ ਜਾਣਗੇ ਤੇ ਆਪਣੇ ਮੂੰਹ ਕਾਲਾ ਕਰਦੇ। ਸਮਝ ਆ ਗਈ ਹੁਣ? ਇੱਕ ਬੰਦਾ ਇੱਕ ਗੁਰਦੁਆਰੇ ਦੀ ਕਮੇਟੀ 'ਚ ਆ ਜਾਂਦਾ ਤੇ ਉਹ ਆਪਣਾ ਘਰ ਬਣਾਉਂਦਾ। ਘਰ ਬਣਾਇਆ ਉਹਨੇ ਆਪਣੇ ਬੱਚਿਆਂ ਦੀ ਕਮਾਈ ਨਾਲ, ਤੇ ਇੱਕ ਬੰਦਾ ਕਹਿੰਦਾ ਭਾਈ ਜਦੋਂ ਦਾ ਕਮੇਟੀ 'ਚ ਆਇਆ ਕੋਠੀ ਪੈਣ ਲੱਗ ਪਈ। ਉਹ ਆਂਹਦਾ ਹੱਦ ਹੋ ਗਈ। ਉਹ ਤੇ ਆਪਣੇ ਘਰੋਂ ਵੀ ਚਾਰ ਤੋੜੇ ਸੀਮਿੰਟ ਦੇ ਗੁਰਦੁਆਰੇ ਛੱਡ ਜਾਂਦਾ। ਤੇ ਪਰ ਵੇਖਣ ਵਾਲੇ ਕਿਹਨੇ ਕਹਿਣਾ ਭਲਾ ਜੀ? ਜਿਹਨੇ ਕਦੀ ਪਾਣੀ ਦਾ ਗਲਾਸ ਵੀ ਕਿਸੇ ਨੂੰ, ਉੱਚੀ ਬੋਲਿਓ ਜੀ, ਗੱਲ ਉਹਨੇ ਕਰਨੀ, ਪਰ ਇੱਦਾਂ ਕਿਸੇ ਦੀ ਗੱਲ ਦੀ ਪਰਵਾਹ ਨਹੀਂ ਕਰਨੀ। ਤੁਸੀਂ ਸੱਚੇ ਹੋਣੇ ਚਾਹੀਦੇ ਆ ਬਸ। ਤੁਸੀਂ ਆਪਣੇ ਅੰਦਰ ਬੈਠੇ ਰੱਬ ਨੂੰ ਜਵਾਬ ਦਿਆ, ਜਿਹੜਾ ਤੁਹਾਡੇ ਅੰਦਰ ਬੈਠਾ ਨਾ ਫਰੀਦਾ, ਜਿਨੀ ਕੰਮੀ ਨਾਹਿ ਗੁਣ ਤੇ ਕੰਮੜੇ ਵਿਸਾਰ, ਮਤ ਸ਼ਰਮਿੰਦਾ ਥੀਵੈਂ ਸਾਈਂ ਦਾ ਦਰਬਾਰ। ਤੁਹਾਡੇ ਅੰਦਰ ਸੱਚ ਦਰਬਾਰ ਲਾ ਕੇ ਬੈਠਾ ਰੱਬ, ਤੁਸੀਂ ਜਵਾਬ ਤੇ ਆਪਣੇ ਅੰਦਰ ਬੈਠੇ ਰੱਬ ਨੂੰ ਆ। ਜੇ ਤੁਸੀਂ ਅੰਦਰੋਂ ਸੱਚੇ ਆ ਨਾ, ਤੁਹਾਨੂੰ ਲੋਕ ਕਹਿਣ ਇਹ ਗਲਤ ਆ, ਤੁਸੀਂ ਕਹੋ ਭਰਾਵਾ ਮੈਨੂੰ ਪਤਾ, ਮੈਂ ਆਪਣੇ ਅੰਦਰ ਬੈਠੇ ਰੱਬ ਨਾਲ ਰੋਜ਼ ਗੱਲਾਂ ਕਰਦਾ, ਰੋਜ਼।
ਹਾਂਜੀ ਜ਼ਕਰੀਆ, ਜਿਹੜੀ ਆਪਾਂ ਵੀਡੀਓ ਦੇਖ ਰਹੇ ਸੀ, ਬੇਸਿਕਲੀ ਇਹਦੇ 'ਚ ਬਿਆਨ ਕਰ ਰਹੇ ਸੀ ਕਿ ਅਸਲ ਸਿੱਖ ਦੀ ਪਹਿਚਾਣ ਕੀ ਹੈ, ਸਿੱਖ ਨੂੰ ਕਿਵੇਂ ਦਾ ਹੋਣਾ ਚਾਹੀਦਾ। ਤੇ ਉਹਨਾਂ ਨੇ ਕਾਫੀ ਵਿੱਚ ਸਖਤ ਅਲਫਾਜ਼ ਵੀ ਯੂਜ਼ ਕੀਤੇ, ਮਿਸਾਲਾਂ ਵੀ ਦਿੱਤੀਆਂ।
ਹਾਂ, ਯਾ ਆਪਣੀ ਫੈਮਿਲੀ ਦੇ ਵਿੱਚ ਨਾ ਇਮਾਨਦਾਰੀ ਦੀ, ਬੇਸਿਕਲੀ ਮੈਨੂੰ ਜਿੱਥੋਂ ਤੱਕ ਲੱਗਾ ਕਿ ਇਮਾਨਦਾਰੀ ਦੇ ਬਾਰੇ ਗੱਲਬਾਤ ਕਰ ਰਹੇ ਸੀ। ਆਪਣੀ ਫੈਮਿਲੀ ਦੇ ਵਿੱਚ ਇੱਕ ਐਸਾ ਬੰਦਾ ਵੀ ਹੈ ਯਾ ਕਿ ਉਹ ਜਿਹੜਾ ਬੜੇ ਵੱਡੇ ਅਹੁਦੇ ਤੇ ਗਿਆ। ਹਾਂਜੀ। ਠੀਕ ਹੈ, ਤੇ ਉਹਦੀ ਇਮਾਨਦਾਰੀ ਦੀ ਵਾਕਈ ਲੋਕ ਐਪਰੀਸ਼ੀਏਟ ਉਹਨੂੰ ਕਰਦੇ ਨੇ। ਵੀ ਯਾ ਉਹ ਨਹਿਰ ਦੇ ਮੋਘਿਆਂ ਤੇ ਓਵਰਸੀਰ ਹੁੰਦਾ, ਓਵਰਸੀਰ ਹੁੰਦਾ ਨਾ, ਤੇ ਉਦੋਂ ਮਤਲਬ ਕਿ ਸਾਡੇ ਇੱਧਰ ਖਾਸ ਕਰ ਪਾਕਿਸਤਾਨ 'ਚ ਇਹ ਰਿਵਾਜ ਹੈ ਕਿ ਜਦੋਂ ਮਤਲਬ ਕਿ ਨਾ ਕੋਈ ਮੋਘੇ ਨੂੰ ਕੋਈ ਇੱਟ ਉੱਚੀ ਕਰਾ ਕੇ ਇੱਟ, ਗੱਲ ਨਹੀਂ,
ਮਿਸਾਲ ਜਦੋਂ ਰਿਸ਼ਵਤ ਚਾਹੀਦੀ ਹੁੰਦੀ ਹੈ, ਉਦੋਂ ਇੱਟ ਵੱਧ ਲਾ ਉੱਚਾ ਕਰ ਦਿੰਦੇ ਨੇ।
ਹਾਂ, ਤੇ ਜਦੋਂ ਮਤਲਬ ਕਿ ਉਹ ਹੁੰਦੀ ਹੈ, ਪਾਣੀ ਲੈਣਾ ਹੁੰਦਾ, ਖਾਸ ਕਰ ਪਾਣੀ ਦਾ ਰੌਲਾ ਬਣਦਾ, ਤੇ ਉਹ ਬੰਦੇ ਨੇ ਇੰਨੀ ਇਮਾਨਦਾਰੀ ਨੇ ਉਹਨੇ ਪਰ ਆਪਣੀ ਪੂਰੀ ਜੌਬ ਦੇ ਵਿੱਚ ਇੰਨੀ ਇਮਾਨਦਾਰੀ ਵਿਖਾਈ ਕਿ ਲੋਕ ਯਾਦ ਕਰਦੇ ਨੇ ਉਹਨੂੰ।
ਸਹੀ ਗੱਲ ਏ, ਉਹ ਵਾਕਈ ਉਹਨਾਂ ਦੀ ਇਮਾਨਦਾਰੀ ਤੇ ਅੱਲਾ ਨੇ ਉਹਨਾਂ ਦੀ ਔਲਾਦ ਨੂੰ ਵੀ ਹਦਾਇਤ ਦਿੱਤੀ, ਉਹ ਵੀ ਇੱਕ ਮਤਲਬ ਕਿ ਅੱਛੀ ਤਾਲੀਮ ਉਹਨਾਂ ਨੇ ਹਾਸਲ ਕੀਤੀ। ਤੇ ਗੱਲ ਜਿਸ ਤਰ੍ਹਾਂ ਕਰ ਰਹੇ ਕਿ ਵੀ ਬੰਦਾ ਤੀਰਥਾਂ ਤੇ ਜਾ ਕੇ ਜਾਂ ਦੇਹਧਾਰੀਆਂ ਨੂੰ ਵੀ ਗੁਰੂ ਮੰਨੀ ਜਾਵੇ ਤੇ ਫਿਰ ਕਵੇ ਕਿ ਸਿੱਖੀ ਖਰਾਬ ਹੋ ਗਈ ਏ, ਤੇ ਬਾਕੀ ਉਹ ਜੋ ਵੀ ਮਿਲਾਵਟ ਵੀ ਕਰੀ ਜਾਵੇ, ਬੇਈਮਾਨੀ ਵੀ ਕਰੀ ਜਾਵੇ, ਕਿਉਂਕਿ ਜ਼ਿਕਰੀਆ ਮੈਂ ਪਹਿਲੇ ਹੁਣ ਆਪਾਂ ਜਦੋਂ ਦੇਖੀਦਾ ਸਿੱਖ ਲੋਕਾਂ ਨੂੰ ਵੀਡੀਓਜ਼ ਦੇ ਥਰੂ ਜਾਂ ਵੈਸੇ ਦੇਖੀ ਦੀਆਂ ਨੇ ਫਿਲਮਾਂ 'ਚ, ਤੇ ਉਹ ਕਿੰਨਾ ਸ਼ਰਾਬ ਦਾ ਜ਼ਿਕਰ ਕਰਦੇ ਨੇ।
ਬਿਲਕੁਲ।
ਹਾਂ, ਤੇ ਇੰਝ ਹੀ ਲੱਗਦਾ ਜਿਵੇਂ ਨਾ ਸਿੱਖੀਜ਼ਮ 'ਚ ਸ਼ਰਾਬ ਹਲਾਲ ਏ, ਮਤਲਬ ਕਿ ਉਹ ਪੀ ਸਕਦੇ ਨੇ, ਇਹ ਹੀ ਲੱਗਦਾ। ਲੇਕਿਨ ਜਦੋਂ ਆਪਾਂ ਇਹਨਾਂ ਨੂੰ ਪ੍ਰਚਾਰਕਾਂ ਨੂੰ ਸੁਣੀਦਾ ਤੇ ਉਦੋਂ ਲੱਗਦਾ ਕਿ ਸ਼ਰਾਬ ਬੜੇ ਸਖਤੀ ਨਾਲ ਮਨ੍ਹਾ ਸਿੱਖੀਜ਼ਮ 'ਚ।
ਇਹ ਸਿੱਖ ਧਰਮ ਦੇ ਵਿੱਚ ਵੀ ਇਹਨੂੰ ਵੱਡਾ ਗੁਨਾਹ ਮੰਨਿਆ ਜਾਂਦਾ, ਵੱਡਾ ਪਾਪ ਇਹਨੂੰ ਮੰਨਿਆ ਜਾਂਦਾ ਸ਼ਰਾਬ ਨੂੰ। ਤੇ ਫਿਰ ਉਹ ਜਿਵੇਂ ਇਸਲਾਮ ਧਰਮ ਦੇ ਵਿੱਚ ਨਾ ਉਹ ਜ਼ਨਾ ਕਰਨਾ, ਮਤਲਬ ਕਿ ਦੋ ਨੰਬਰ।
ਉਹਨਾਂ ਨੇ ਪੜ੍ਹ ਕੇ ਵਿੱਚ ਕਿਹਾ ਸੀ ਕਿ ਵੀ ਸੂਰ ਖਾਣ ਦੇ ਬਰਾਬਰ ਹੈ। ਹਾਂ, ਉਹਨਾਂ ਦਾ ਇਹ ਜਿਹੜਾ ਮੈਨੂੰ ਲਫ਼ਜ਼ੀ ਤਰਜਮਾ ਮੇਰੇ ਸਮਝ ਨੇ ਕੰਮ ਕੀਤਾ ਨਾ ਉਹ ਇਹ। ਲੇਕਿਨ ਲੋਕ ਜ਼ਿਕਰੀਆ ਕਿਉਂਕਿ ਇੱਕ ਕਲਚਰਲ ਜਿਹਾ ਚੱਲ ਗਿਆ, ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਜੀ ਬਸ ਰਿਸ਼ਤੇਦਾਰ ਨਹੀਂ ਖੁਸ਼ ਹੁੰਦੇ, ਅੰਮ੍ਰਿਤਧਾਰੀ ਸਿੱਖ ਵੀ ਇਸ ਤਰ੍ਹਾਂ
ਬਾਬਾ ਗੁਰੂ ਨਾਨਕ ਜੀ ਦਾ ਫਰਮਾਨ ਹੈ ਨਾ ਕਿ ਹੱਕ ਪਰਾਇਆ ਨਾਨਕਾ ਉਸ ਸੂਵਰ ਉਸ ਗਾਏ। ਹਾਂ। ਠੀਕ ਹੈ, ਉਹਦਾ ਮਤਲਬ ਇਹ ਹੈ ਕਿ ਪਰਾਏ ਦਾ, ਕਿਸੇ ਦਾ ਹੱਕ ਖਾਣਾ, ਉਹਦੇ ਤੇ ਜ਼ੁਲਮ ਜ਼ਿਆਦਤੀ ਕਰਨਾ, ਉਹ ਇਹ ਹੀ ਹੈ ਕਿ ਚਾਹੇ ਉਹ ਗਾਂ ਖਾਵੇ, ਚਾਹੇ ਉਹ ਸੂਰ ਖਾਵੇ, ਮਤਲਬ ਕਿ ਫਰਕ ਕੋਈ ਨਹੀਂ ਉਹਦੇ ਵਾਸਤੇ।
ਕੋਈ ਨਹੀਂ ਹੈਗਾ।
ਜੇ ਅਗਰ ਉਹ ਲੋਕਾਂ ਤੇ, ਜੇ ਅਸੀਂ ਇਹਦੀ ਤਸ਼ਰੀਹ ਸਹੀ ਕਰ ਸਕੀਏ, ਅਗਰ ਗਲਤੀ ਤੇ ਮਾਫੀ ਦੋਸਤੋ, ਕਿ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਮਤਲਬ ਕਿ ਉਹ ਉਹਦੇ ਵਾਸਤੇ ਕੋਈ ਚੀਜ਼ ਨਹੀਂ ਗੀ ਅਗਰ ਉਹ ਲੋਕਾਂ ਦੇ ਜ਼ੁਲਮ ਜ਼ਿਆਦਤੀ ਕਰਦਾ, ਲੋਕਾਂ ਦਾ ਹੱਕ ਖਾ ਰਿਹਾ ਜਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਅੱਜ ਤੋਂ ਪਹਿਲੋਂ ਇੱਕ ਕੌਮ ਐਸੀ ਵੀ ਗੁਜ਼ਰੀ ਹੈ ਕਿ ਜਿਹਨੂੰ ਨਾਪ ਤੋਲ ਦੀ ਕਮੀ ਦੀ ਵਜ੍ਹਾ ਤੋਂ ਅੱਲਾਹ ਤਾਲਾ ਨੇ ਉਹਦੇ ਤੇ ਅਜ਼ਾਬ, ਉਸ ਕੌਮ ਤੇ ਅਜ਼ਾਬ ਕੀਤਾ ਸੀ। ਯਾਨੀ ਕਿ ਉਹ ਤੱਕੜੀ ਦੇ ਵਿੱਚ, ਤਰਾਜ਼ੂ ਦੇ ਵਿੱਚ ਨਾਪ ਤੋਲ ਚੋਂ ਕਮੀ ਕਰਦੇ ਸੀ। ਤੇ ਉਹ ਕਹਿੰਦੇ ਸੀ ਕਿ ਮਾਰਕੀਟ ਸਾਡੀ ਹੈ, ਸਾਡੇ ਬਾਜ਼ਾਰ ਨੇ, ਅਸੀਂ ਜਿਵੇਂ ਮਰਜ਼ੀ ਨਾਇਨਸਾਫੀ ਕਰੀਏ। ਬਾਹਰੋਂ ਕੋਈ ਬੰਦਾ ਆਂਦਾ ਸੀ ਨਾ, ਤੇ ਉਹ ਜੋ ਆਪ ਚੀਜ਼ ਲੈਂਦੇ ਸੀ ਸਸਤੇ ਦਾਮਾਂ ਨਾਲ ਤੇ ਵੇਚਦੇ ਸੀ ਮਹਿੰਗੇ ਦਾਮਾਂ। ਛੋਟੀਆਂ ਛੋਟੀਆਂ ਗੱਲਾਂ ਤੋਂ ਅੱਲਾਹ ਤਾਲਾ ਨੇ ਉਹਨਾਂ ਦੀ ਪਕੜ ਕੀਤੀ। ਤੇ ਅੱਜ ਕੱਲ੍ਹ
ਇਹ ਚੀਜ਼ ਤੁਸੀਂ ਅੱਜ ਕੱਲ੍ਹ ਨੋਟ ਕਰਦੇ ਕਿ ਸਭ ਤੋਂ ਵੱਡੀ ਬਿਮਾਰੀ ਹੈ ਨਾਪ ਤੋਲ ਵਾਲੀ ਹੈ।
ਹਾਂ।
ਆਪਾਂ ਤੇ ਪਿੰਡਾਂ ਦੇ ਲੋਕ ਆ ਤੇ ਜਿਵੇਂ ਹੁਣ ਆਪਾਂ ਵੇਖੀ ਦਾ ਕਿ ਜਦੋਂ ਕਪਾਹ ਤੋਲਦੇ ਹੁੰਦੇ ਨੇ ਜ਼ਿਕਰੀਆ, ਉਹ ਖਰੀਦਣ ਵਾਲੇ, ਉਹ ਜਦੋਂ ਪੂਰੀ ਹੋ ਜਾਂਦੀ ਹੈ ਤੇ ਉਹ ਆਵਾਜ਼ ਲਾ ਕੇ ਤੇ ਇੰਜ ਕਰਕੇ ਨਾ ਹੱਥ 'ਚ ਦੋ ਚਾਰ ਫੁੱਟੀਆਂ ਰੱਖ ਛੱਡਦੇ ਨੇ, ਉਹ ਇੰਜ ਚਲਾ ਕੇ ਮਾਰਦੇ ਨੇ, ਪਾਈਆ ਕੁ ਹੁੰਦੀ ਹੈ ਉਹਦੇ ਉੱਤੇ।
ਹੁਣ ਤੂੰ ਇਹ ਹਿਸਾਬ ਲਾ ਲੈ ਕਿ 100 ਮਣ ਅਗਰ ਕਪਾਹ ਤੋਲੀ ਉਹਨੇ, 100 ਮਣ, ਉਹ ਦੋ ਦੋ ਫੁੱਟੀਆਂ, ਦੋ ਤਿੰਨ ਤਿੰਨ ਫੁੱਟੀਆਂ ਉਹਨੇ ਇੰਜ ਕਰਕੇ ਸੱਟੀਆਂ ਉਹ ਪੱਲੇ ਦੇ ਨਾਲ, ਤੇ ਤੂੰ ਹਿਸਾਬ ਲਾ ਲੈ ਕਮ ਸੇ ਕਮ 5 ਕਿਲੋ ਗਈ।
5 ਕਿਲੋ, ਮੇਰੇ ਹਿਸਾਬ ਨਾਲ 15-20 ਸੇਰ ਹੁੰਦੀ ਉਹ। ਭਲਾ ਕੀ ਹੈ?
ਹਾਂ।
ਉਹ ਕਿਉਂਕਿ ਓਪਨ ਜਗ੍ਹਾ ਤੇ ਖਲੋਤੇ ਹੁੰਦੇ ਨੇ ਤੇ ਹੱਥ 'ਚ ਇੰਜ ਫੜੀ ਹੁੰਦੀ ਤੇ ਵੇਖਣ ਨੂੰ ਥੋੜ੍ਹੀ ਜਿਹੀ ਲੱਗਦੀ ਹੈ, ਹੁਣ ਤਕਰੀਬਨ ਪਾਈਆ ਹੁੰਦੀ ਉਹ।
250 ਰੁਪਏ ਕਿਲੋ ਨਰਮਾ ਹੈ। ਹਾਂ। ਮੇਰੀ ਹੁਣ ਇਹ ਗੱਲ ਸੁਣ ਕਿ ਆੜ੍ਹਤ ਤੇ ਜਿਹੜੇ ਉਹ ਹੁੰਦੇ ਨੇ ਨਾ, ਆੜ੍ਹਤ ਤੇ ਅੱਧਾ ਕਿਲੋ ਆਪਣਾ ਉਹ ਰੱਖਦੇ ਨੇ। ਹਾਂਜੀ। ਇੱਕ ਤੇ ਉੱਥੇ ਇਹ ਵੇ ਕਿ ਜਦੋਂ ਮਾਲ ਜਾਂਦਾ ਨਾ, ਅੱਧਾ ਕਿਲੋ ਆਪਣਾ ਰੱਖਦੇ ਨੇ, ਫੇਰ ਇੰਜ ਕਰਕੇ ਫੁੱਟੀ ਸੱਟਦੇ ਨੇ ਜਾਂ ਜੋ ਵੀ ਹੈ, ਤੇ ਉਹਦੇ 'ਚ ਕੋਈ 5 ਕਿਲੋ ਵੀ ਅਗਰ ਨਰਮਾ ਜਾਵੇ ਤੇ 250 ਨੂੰ ਨਰਮਾ ਹੈ ਕਿਲੋ ਸਾਡੇ ਪਾਕਿਸਤਾਨ 'ਚ, ਤੇ ਤੂੰ ਹਿਸਾਬ ਲਾ ਲਾ ਕਮ 1250 ਤੋਂ ਉੱਤੇ ਜਾਂਦਾ ਉਹ।
ਇਹ ਤੇ ਚਲੋ ਚੀਜ਼ ਹੈ, ਲੇਕਿਨ ਸਾਰਾ ਮਾਸ਼ਰਾ ਇਹਦੀ ਲਪੇਟ 'ਚ ਆ ਗਿਆ ਤੇ ਇਸ ਗਲਤ ਕੰਮ ਨੂੰ ਗਲਤ ਸਮਝਿਆ ਨਹੀਂ ਜਾ ਰਿਹਾ। ਸਾਰਿਆਂ ਤੋਂ ਵੱਡੀ ਗੱਲ ਹੈ।
ਬਾਬਾ ਸਰਬਜੀਤ ਸਿੰਘ Dhunda, ਇਹਨਾਂ ਨੇ ਜਿਹੜੀ ਗੱਲ ਕੀਤੀ ਨਾ ਕਿ ਉਹ ਪਹਿਲੀਆਂ ਕਿਤਾਬਾਂ ਦੇ ਵਿੱਚ, ਛੋਟੇ ਹੁੰਦਿਆਂ ਮੈਂ ਵੀ ਸਕੂਲ ਪੜ੍ਹਦਾ ਰਿਹਾ, ਮੈਂ ਟੀਚਰ ਹਾਂ, ਮੇਰੇ ਭਾਈ ਵੀ ਸਕੂਲ ਪੜ੍ਹਦੇ, ਜਾਂ ਆਪਣੀਆਂ ਕਿਤਾਬਾਂ 'ਚ ਇੱਕ ਕਹਾਵਤ ਹੁੰਦੀ ਸੀ ਕਿ ਉਹ ਇੱਕ ਬੰਦਾ ਸੀ ਉੱਤੇ, ਉਹ ਨਾ ਦੁੱਧ 'ਚ ਪਾਣੀ ਬਹੁਤ ਪਾਉਂਦਾ ਸੀ। ਆਹੋ। ਠੀਕ ਹੈ, ਬੜਾ ਪਾਣੀ ਪਾਉਂਦਾ ਸੀ। ਲੋਕਾਂ ਨੇ ਉਹਨੂੰ ਬੜਾ ਮਨ੍ਹਾ ਕੀਤਾ ਕਿ ਤੂੰ ਪਾਣੀ ਨਾ ਪਾਇਆ ਕਰ, ਪਾਣੀ ਪਾ ਕੇ ਦੁੱਧ ਨਾ ਵੇਚਿਆ ਕਰ। ਉਹਨੇ ਆਖਿਆ ਕੁਛ ਨਹੀਂ ਹੁੰਦਾ। ਇੱਕ ਵਾਰੀ ਕੀ ਹੋਇਆ ਕਿ ਸੈਲਾਬ ਆਇਆ, ਹਾਂਜੀ। ਉਹਦੀਆਂ ਸਾਰੀਆਂ ਹੀ ਮੱਝਾਂ ਰੁੜ੍ਹ ਗਈਆਂ ਤੇ ਉਹ ਹੁਣ ਕਿਨਾਰੇ ਤੇ ਨਾ ਖੜ੍ਹਾ ਹੋ ਕੇ ਵੇਖਦਾ, ਲੋਕਾਂ ਨੂੰ ਕਹਿੰਦਾ, "ਮੇਰੀ ਮਦਦ ਕਰੋ।" ਇੱਕ ਸਿਆਣਾ ਉੱਥੇ ਗੁਜ਼ਰਿਆ, ਉਹਨੇ ਆਖਿਆ, "ਅੱਲਾ ਦੇ ਬੰਦਿਆ, ਇਹ ਉਹੀ ਪਾਣੀ ਏ ਜਿਹੜਾ ਤੂੰ ਦੁੱਧ 'ਚ ਪਾਉਂਦਾ ਸੀ, ਯਾਨੀ ਕਿ ਉਹ ਰੱਬ ਨੇ ਤੈਨੂੰ ਉਹ ਪਾਣੀ ਵਿਖਾ ਤਾ ਕਿ ਤੂੰ ਡੰਡੀ ਮਾਰ ਕੇ ਕਿੰਨੀਆਂ ਮੱਝਾਂ ਬਣਾਈਆਂ ਤੇ ਰੱਬ ਨੇ ਮਿੰਟ ਲਾਇਆ, ਉਹ ਤੇਰਾ ਪਾਣੀ ਉਸੇ ਵੇਲੇ ਜ਼ਾਇਆ ਕਰਤਾ।" ਅੱਲਾਹ ਤਾਲਾ ਸਾਰਿਆਂ ਨੂੰ ਨਾਇਨਸਾਫੀ ਤੋਂ, ਜ਼ੁਲਮ ਜ਼ਿਆਦਤੀ ਤੋਂ, ਬਦ ਅਖਲਾਕੀ ਤੋਂ ਬਚਾਵੇ।
ਤੇ ਸਾਨੂੰ ਦਿਓ ਇਜਾਜ਼ਤ। ਉਮੀਦ ਹੈ ਕਿ ਦੋਸਤਾਂ ਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਅਗਰ ਪਸੰਦ ਆਈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਜੇ। ਅੱਲਾ
ਅੱਲਾਹ ਨਿਗਹਿਬਾਨ।